ਪਰ ਜਿਹੜਾ ਵਿੱਚ ਦੀ ਲੰਘਣਾ ਹੈ ਨਾ, ਬਲਦੀ ਅੱਗ ਦੇ ਵਿੱਚ ਦੀ, ਉਹ ਉਹਨੂੰ ਹੀ ਪਤਾ ਜੇ ਦੇਖਿਆ ਹੋਵੇ ਜਾਂ ਵਿੱਚ ਦੀ ਲੰਘਿਆ ਹੋਵੇ।
ਪਰ ਫਿਰ ਵੀ ਹਜੇ ਜਿਹੜੀ ਇਹ ਨਾਨਕਸ਼ਾਹੀ ਕੈਲੰਡਰ ਵਾਲੀ ਦੁਬਿਧਾ ਇਹ ਪੰਥ ਚੋਂ ਕੌਮ ਚੋਂ ਜਾ ਨਹੀਂ ਰਹੀ, ਹਲੇ ਵੀ ਇਸ ਦੇ ਵਿਪਰੀਤ ਜਿਹੜੇ ਨੇ ਉਹ ਲੋਕ ਖੜੇ ਨੇ।
ਜਿਹੜੇ ਕਿੰਤੂ ਪਰੰਤੂ ਕਰਦੇ ਵਾਲੇ ਸਾਧ ਸਾਹਿਬ, ਉਹਨਾਂ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਨਿਰੁੱਤਰ ਨਹੀਂ, ਉਹਨਾਂ ਨੂੰ ਉਹਨਾਂ ਦੀ ਤਸੱਲੀ ਨਹੀਂ ਕਰਵਾ ਸਕਦੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰ ਡਿਊਟੀ ਇਹ ਹੁੰਦੀ ਵੀ ਉਹਨਾਂ ਨੇ ਜੋ ਮਰਜ਼ੀ ਤੁਸੀਂ ਸਹੀ ਕਰ ਲਓ, ਉਹਨਾਂ ਨੇ ਕੋਈ ਨਾ ਕੋਈ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਨਾ ਹੀ ਹੁੰਦਾ। ਉਹਨਾਂ ਦਾ ਸੁਭਾਅ ਬਣ ਚੁੱਕਾ ਹੈ, ਜਾਂ ਉਹਨਾਂ ਦੇ ਪਿੱਛੇ ਇੱਕ ਹੋਰ ਤਾਰ ਹਿਲਾਉਣੇ ਵਾਲਾ ਹੁੰਦਾ। ਕਈ ਮਸਲੇ ਅਜੇ ਤੱਕ ਪੰਥ ਵਿੱਚ ਤੁਰੇ ਆਉਂਦੇ ਆ, ਉਹ ਖੜੇ ਕੀਤੇ ਗਏ, ਪਰ ਹੈ ਨਹੀਂ ਮਸਲਾ ਕੋਈ ਵੀ। ਜੇ ਸਿੱਖ ਨੂੰ ਸਾਢੇ ਪੰਜ ਸੌ ਸਾਲ 'ਚ ਮੂਲ ਮੰਤਰ ਦਾ ਹੀ ਨਹੀਂ ਪਤਾ ਲੱਗਾ ਅਜੇ ਤੱਕ ਵੀ ਸਾਡਾ ਮੂਲ ਮੰਤਰ ਕਿਹੜਾ, ਤਾਂ ਇਹਦਾ ਮਤਲਬ ਅਸੀਂ ਉੱਥੇ ਹੀ ਹਾਲੇ ਖੜ੍ਹੇ ਹਾਂ। ਹਰੇਕ ਕਾਰਜ ਦੇ ਅੰਦਰ ਗੁਰੂ ਕੇ ਸਿੱਖ ਨੂੰ ਗੁਰਪ੍ਰਸਾਦ ਦੀ ਲੋੜ ਆ, ਪਰ ਇੱਕ ਰਹਿਤ ਦੂਜਾ ਨਿਤਨੇਮ ਸਿੱਖ ਦਾ ਟੁੱਟਣਾ ਨਹੀਂ ਚਾਹੀਦਾ। ਸਾਡੇ ਲਈ ਮੀਲ ਪੱਥਰ ਗੁਰੂ ਕੇ ਸਿੱਖਾਂ ਨੇ ਗੱਡੇ, ਆਰੇ ਥੱਲੇ ਬੈਠ ਕੇ ਵੀ ਜਪਜੀ ਸਾਹਿਬ ਪੜ੍ਹਿਆ ਜੀ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਮਹਾਨ ਕੋਸ਼ ਦੇ ਅਨੁਸਾਰ ਨਿਹੰਗ ਸਿੰਘ ਦਾ ਜਿਹੜਾ ਅਰਥ ਹੈ ਉਹ ਮਗਰਮੱਛ। ਭਾਈ ਕਾਹਨ ਸਿੰਘ ਜੀ ਨਾਭਾ ਅਰਥ ਕਰਦੇ ਹੋਏ ਲਿਖਦੇ ਨੇ ਕਿ ਨਿਹੰਗ ਸਿੰਘ ਤੋਂ ਭਾਵ ਉਹ ਪ੍ਰਾਣੀ ਜੋ ਮੌਤ ਤੋਂ ਨਾ ਡਰੇ, ਹਰ ਵੇਲੇ ਸ਼ਹੀਦੀ ਪਾਉਣ ਨੂੰ ਤਤਪਰ ਰਵੇ, ਮਾਇਆ ਤੋਂ ਜਿਹੜਾ ਉਹ ਕਾਫੀ ਦੂਰ ਰਵੇ ਤੇ ਆਪਾ ਜਿਹੜਾ ਏ ਉਹ ਗੁਰੂ ਨੂੰ ਸਮਰਪਿਤ ਕਰੇ। ਐਸੀ ਹੀ ਮਿਸਾਲ ਜੇਕਰ ਸੱਚ ਦੇ ਵਿੱਚ ਨਿਭਾਈ ਹੈ ਤਾਂ ਉਹ BABA NIHAL SINGH JI HARIAN BELAN ਵਾਲੇ, ਜਿਨ੍ਹਾਂ ਨੇ ਆਪਣੇ ਸਰੀਰ ਦੇ ਉੱਤੇ ਜੋ ਸੰਤਾਪ ਹੰਢਾਇਆ, ਪਰ ਅੱਜ ਦੇ ਯੁੱਗ ਦੇ ਵਿੱਚ ਵੀ ਐਸੀ ਮਿਸਾਲ BABA NIHAL SINGH JI ਇਕਲੌਤੇ ਨੇ ਜਿਨ੍ਹਾਂ ਦੇ ਸਰੀਰ ਦੇ ਅੰਦਰ ਅਜੇ ਵੀ ਗੋਲੀਆਂ ਜਿਹੜੀਆਂ ਨੇ ਮੌਜੂਦ ਨੇ। ਪਾਉਂਟਾ ਸਾਹਿਬ ਦਾ ਸ਼ਹੀਦੀ ਸਾਕਾ ਆਪਣੇ ਪਿੰਡੇ ਤੇ ਹੰਢਾਇਆ। BABA NIHAL SINGH JI ਸਾਡੇ ਨਾਲ ਨੇ। ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਆਏ ਨੂੰ ਆਪ ਜੀ ਨੇ ਦਰਸ਼ਨ ਦਿੱਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੀ ਸਿਹਤ ਬਾਰੇ ਜਾਣਨਾ ਚਾਹਾਂਗੇ, ਸਿਹਤ ਕਿਸ ਤਰ੍ਹਾਂ ਜੀ ਹੁਣ?
ਲੋਹੇ ਵਰਗੀ ਹੈ ਜੀ। ਖਾਲਸਾ ਸਰਬ ਲੋਹ ਜੋ ਪ੍ਰਗਟ ਹੋਇਆ ਜੀ, ਤੇ ਸਰਬ ਲੋਹ ਵਰਗੀ ਲੋਹੇ ਵਰਗੀ ਹੈ ਜੀ।
ਜਿਵੇਂ ਮੈਂ ਬਾਬਾ ਜੀ ਜ਼ਿਕਰ ਕੀਤਾ, ਅੱਜ ਕਈ ਵਿਸ਼ਿਆਂ ਤੇ ਤੁਹਾਡੇ ਨਾਲ ਤੁਸ਼ ਮਾਤਰ ਜਿੰਨੀ ਕੁ ਗੱਲ ਹੋ ਸਕੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਸ਼ੁਰੂਆਤ ਜਿਹੜੀ ਉਹ ਕਰਨੀ ਚਾਹਾਂਗਾ ਕਿ ਤੁਸੀਂ ਵਿਚਰਦੇ ਹੋ ਦੁਨੀਆ ਦੇ ਵਿੱਚ, ਬੇਸ਼ੱਕ ਸਿੱਧੇ ਸ਼ਬਦਾਂ ਦੇ ਵਿੱਚ ਮੈਂ ਕਹਾਂ ਕਿ ਜਿੱਥੇ ਤੁਸੀਂ ਸ਼ਹੀਦੀ ਸਾਕਾ ਪਾਉਂਟਾ ਸਾਹਿਬ ਦਾ ਪਿੰਡੇ ਤੇ ਹੰਢਾਇਆ, ਮੈਂ ਜ਼ਿਕਰ ਵੀ ਕੀਤਾ ਕਿ ਗੋਲੀਆਂ ਤੁਹਾਡੇ ਸਰੀਰ ਦੇ ਵਿੱਚ ਨੇ, ਉੱਥੇ ਨਿਹੰਗ ਸਿੰਘਾਂ ਦੇ ਦਲਾਂ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਕਹਿ ਲਈਏ ਕਿ ਵਿਦਵਤਾ ਦੇ ਪੱਖੋਂ ਮੋਹਰਲੀ ਕਤਾਰ ਦੇ ਵਿੱਚ ਆਪ ਜੀ ਦਾ ਨਾਮ ਆਉਂਦਾ ਏ। ਤੇ ਅੱਜ ਜੋ ਸਮਾਂ, ਅਜੋਕਾ ਸਮਾਂ ਜਿਹੜਾ ਚੱਲ ਰਿਹਾ ਏ, ਕੋਈ ਵੀ ਵਿਸ਼ਾ ਭਾਵੇਂ ਉਹ ਲੈ ਲਈਏ, ਸਿੱਖ ਧਰਮ ਨਵੇਂ ਯੁੱਗ ਦਾ ਧਰਮ ਹੈ ਬੇਸ਼ੱਕ, ਪਰ ਅੱਜ ਐਸੀ ਸਥਿਤੀ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਜਾਂ ਕਿਸੇ ਵੀ ਪੰਥਕ ਹੱਲੇ ਦੀ ਸ਼ੁਰੂਆਤ ਕਰਦੇ ਹਾਂ ਤਾਂ ਉਸ ਦੇ ਵਿੱਚ ਦੂਜਾ ਧੜਾ ਵਿਵਾਦ ਪੈਦਾ ਕਰਨ ਨੂੰ ਪਹਿਲਾਂ ਖੜਾ ਹੁੰਦਾ ਹੈ। ਐਸਾ ਕਿਉਂ ਹੋ ਰਿਹਾ?
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਂ ਬਹੁਤ ਪਹਿਲਾਂ ਬਹੁਤ ਪਹਿਲਾਂ ਹੁਕਮ ਕਰ ਦਿੱਤਾ ਸੀ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਪਿਤਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰਦੇਵ ਮਾਤਾ ਮਾਤਾ ਸਾਹਿਬ ਕੌਰ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰਮੰਤਰ ਮੂਲ ਮੰਤਰ ਰਹਿਤ ਮਾਨ ਮਰਜ਼ਾਦਾ ਇੱਕੋ ਹੀ ਆ। ਫਿਰ ਦੁਬਿਧਾ ਕਿੱਥੋਂ ਪੈਦਾ ਹੋ ਗਈ? ਦੁਬਿਧਾ ਸਾਡੇ ਮਨਮਤ ਕਰਕੇ ਪੈਦਾ ਹੋਈ।
ਇਸ ਵਿਸ਼ੇ ਤੋਂ ਇਲਾਵਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਕਈ ਜਿਵੇਂ ਉਭਾਰ ਉਹ ਆ ਰਹੇ ਨੇ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਭਾਈ ਗੁਰਦੇਵ ਸਿੰਘ ਕੌਂਕੇ ਦਾ ਜ਼ਿਕਰ ਵੀ ਜਿਹੜਾ ਉਹ ਕਾਫੀ ਉੱਭਰ ਕੇ ਆਇਆ ਏ। ਇੱਕ ਜਨਵਰੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ, ਤੇ ਇਹ ਸਾਰਾ ਸੰਤਾਪ ਜਿਨ੍ਹਾਂ ਨੇ ਕਿਤਾਬਾਂ ਦੇ ਵਿੱਚੋਂ ਪੜ੍ਹਿਆ ਜਾਂ ਫਿਲਮਾਂ ਦੇ ਰਾਹੀਂ, ਵੀਡੀਓਜ਼ ਦੇ ਰਾਹੀਂ ਦੇਖਿਆ, ਪਰ ਇਹ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ ਸਾਰਾ। ਇਸ ਸਾਰੇ ਵਰਤਾਰੇ ਨੂੰ ਜਾਂ ਜੋ ਇਹ ਉਪਰਾਲਾ ਸ਼੍ਰੋਮਣੀ ਕਮੇਟੀ ਨੇ ਕੀਤਾ ਜਾਂ ਜਿਹੜੀ ਰਿਪੋਰਟ ਜਨਤਕ ਹੋਈ ਹੈ, ਕਿਵੇਂ ਤੁਸੀਂ ਦੇਖਦੇ ਹੋ, ਜਾਂ ਉਹਨਾਂ ਪਲਾਂ ਨੂੰ ਜਦੋਂ ਤੁਸੀਂ ਉਹ ਯਾਦ ਕਰਦੇ ਹੋ ਕੁਝ ਜ਼ਿਹਨ ਦੇ ਵਿੱਚ ਆਉਂਦਾ ਹੋਵੇ?
ਜਿਹੜਾ ਵਿੱਚ ਦੀ ਲੰਘਣਾ ਸਾਧ ਸਾਹਿਬ ਉਹ ਹੋਰ ਗੱਲ ਹੈ। ਪੜ੍ਹ ਕੇ ਵੀ ਅਸਰ ਹੁੰਦਾ ਆ, ਸੁਣ ਕੇ ਵੀ ਅਸਰ ਹੁੰਦਾ, ਪਰ ਜਿਹੜਾ ਵਿੱਚ ਦੀ ਲੰਘਣਾ ਹੈ ਨਾ, ਬਲਦੀ ਅੱਗ ਦੇ ਵਿੱਚ ਦੀ, ਉਹ ਉਹਨੂੰ ਹੀ ਪਤਾ, ਜੇ ਦੇਖਿਆ ਹੋਵੇ ਜਾਂ ਵਿੱਚ ਦੀ ਲੰਘਿਆ ਹੋਵੇ।
ਬਿਲਕੁਲ।
ਉਹ ਸਮਾਂ ਜਿਹੜਾ ਬਹੁਤ ਭਿਆਨਕ ਸਮਾਂ ਸੀ। ਬੜੇ ਬੜੇ ਸੂਰਬੀਰ ਬਹਾਦਰ ਸਾਡੇ ਅਣਖੀਲੀ ਯੋਧੇ ਜਿਹੜੇ ਸੀ, ਜਿਨ੍ਹਾਂ ਨੇ ਕੌਮ ਲਈ ਪੰਥ ਲਈ ਆਪਾ ਵਾਰ ਦਿੱਤਾ। ਕਈ ਵਾਰੀ ਅਸੀਂ ਵਿਸਾਰ ਹੀ ਛੱਡਿਆ ਉਹਨਾਂ ਨੂੰ। ਚਲੋ ਦੇਰ ਆਏ ਦਰੁਸਤ ਆਏ, ਚੇਤਾ ਆ ਗਿਆ, ਚੰਗੀ ਗੱਲ ਆ, ਪਰ ਕੋਈ ਗੱਲ ਸਮੇਂ ਸਿਰ ਜੇ ਕੀਤੀ ਜਾਵੇ ਤਾਂ ਉਹਦਾ ਅਸਰ ਜ਼ਿਆਦਾ ਹੁੰਦਾ। ਇਹ ਸਾਡਾ ਵਿਰਸਾ ਆ ਜੇ ਸੰਭਾਲ ਕੇ ਰੱਖਣਾ ਹੈ।
ਤੇ ਉਸ ਸਮੇਂ ਨੂੰ ਥੋੜ੍ਹਾ ਬਹੁਤਾ ਜੇ ਤੁਹਾਡੇ ਜ਼ਿਹਨ 'ਚ ਥੋੜ੍ਹਾ ਬਹੁਤਾ ਯਾਦ ਹੋਵੇ, ਤੁਸੀਂ ਮਿਲੇ ਹੋ ਉਹਨਾਂ ਨੂੰ ਤੇ ਜਾਂ ਕਦੀ ਜਿਸ ਤਰ੍ਹਾਂ ਦਾ ਇਹ ਦੁਖਾਂਤ ਵਾਪਰਿਆ,
ਅਸਲ 'ਚ ਜੋ ਸਤਿਗੁਰੂ ਜੀ ਨੇ ਆਗਿਆ ਕੀਤੀ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉੱਠ ਹਰ ਨਾਮ ਧਿਆਵੇ। ਜਾਂ ਗੁਰੂ ਸਾਹਿਬ ਨੇ ਕਿਹਾ ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਪ੍ਰਭਾਤੇ ਕਰ ਉੱਠ ਹਿਤ ਚੀਤ। ਉਹ ਪੂਰਨ ਗੁਰਸਿੱਖ, ਪੂਰਨ ਨਿਤਨੇਮੀ, ਪੂਰਨ ਰਹਿਤਵਾਨ, ਬਾਣੀ ਤੇ ਬਾਣੇ ਦੇ ਧਾਰਨੀ, ਤਿਆਗੀ ਤੇ ਨਿਸ਼ਕਾਮ ਸੇਵਕ ਪੰਥ ਦੇ ਤੇ ਗੁਰੂ ਘਰ ਦੇ ਸੀ।
ਤੇ ਤੁਸੀਂ ਕੋਈ ਉਹਨਾਂ ਨਾਲ ਆਖਰੀ ਸਮੇਂ ਕੋਈ ਗੱਲਬਾਤ ਹੋਈ ਹੋਵੇ, ਕੋਈ ਤੁਹਾਡੇ ਜ਼ਿਹਨ 'ਚ ਹੋਵੇ?
ਜਦੋਂ ਉਹਨਾਂ ਦੀ ਸ਼ਹੀਦੀ ਹੋਈ ਉਹ ਤੋਂ ਪਹਿਲਾਂ ਤਾਂ ਨਹੀਂ ਕੋਈ, ਪਰ ਉਹ ਤੋਂ ਪਹਿਲਾਂ ਕਈ ਵਾਰੀ ਮਿਲਿਆ ਉਹ ਇਹ ਬਚਨ ਕਰਦੇ ਰਹੇ ਇਹ ਦਾਸ ਨੂੰ ਚਲੋ
ਜੀ।
ਬਾਬਾ ਜੀ ਕਹਿ ਕੇ ਬੁਲਾਉਂਦੇ ਸੀ ਨਾ, ਮੈਂ ਆਪਣੇ ਆਪ ਨੂੰ ਬਾਬਾ ਜੀ ਕਹਾ ਕੇ ਨਹੀਂ ਰਾਜੀ ਤੇ ਬਾਬਾ ਜੀ ਕੋਈ ਇਹੋ ਇਹੋ ਜਿਹਾ ਆਪਾਂ ਰਲ ਕੇ ਗੁਰਮਤਾ ਕਰੀਏ ਜਿਹਦੇ ਨਾਲ ਸਾਰਾ ਪੰਥ ਜਿਹੜਾ ਆ ਇੱਕ ਲੜੀ ਵਿੱਚ ਪਰੋ ਕੇ ਇੱਕ ਮੁੱਠ ਹੋਵੇ, ਤਾਂ ਸਾਰੇ ਜਿੰਨੇ ਮਸਲੇ ਆ ਸਾਡੇ ਇੱਕ ਦਿਨ 'ਚ ਹੱਲ ਹੋ ਸਕਦੇ।
ਜੀ।
ਇੱਦਾਂ ਦੀ ਵਿਚਾਰਧਾਰਾ ਰੱਖਦੇ ਸੀ।
ਪਰ ਬਾਬਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਇੱਕ ਸਵਾਲ ਕੀਤਾ ਕਿ ਹਰ ਗੱਲ ਨੂੰ ਜਿੰਨੇ ਵੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਉਹ ਦਲ ਪੰਥਾਂ ਦੇ ਵਿੱਚੋਂ, ਇੱਕ ਦੇ ਨਾਲ ਦੂਜਾ ਜਿਹੜਾ ਉਹ ਉਂਗਲ ਉਠਾਉਣ ਵਾਲਾ ਜ਼ਰੂਰ ਹੈ। ਬੇਸ਼ੱਕ ਪੰਥ ਨੇ ਪ੍ਰਵਾਨਿਤ ਵੀ ਕਰ ਦਿੱਤਾ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਪਾਂ ਮਨਾਉਣ ਲੱਗੇ ਹਾਂ, ਪਰ ਫਿਰ ਵੀ ਹਜੇ ਜਿਹੜੀ ਇਹ ਨਾਨਕਸ਼ਾਹੀ ਕੈਲੰਡਰ ਵਾਲੀ ਦੁਬਿਧਾ ਇਹ ਪੰਥ ਚੋਂ ਕੌਮ ਚੋਂ ਜਾ ਨਹੀਂ ਰਹੀ। ਹਲੇ ਵੀ ਇਸ ਤੇ ਵਿਪਰੀਤ ਜਿਹੜੇ ਨੇ ਉਹ ਲੋਕ ਖੜੇ ਨੇ। ਕਿੱਥੇ ਕਮਜ਼ੋਰੀ ਕਿੱਥੇ ਮੰਨਦੇ ਹੋ ਤੁਸੀਂ?
ਅਸਲ ਵਿੱਚ ਸਾਧ ਸਾਹਿਬ ਕੈਲੰਡਰ ਹੋਣਾ ਚਾਹੀਦਾ, ਕੌਮਾਂ ਦੇ ਕੈਲੰਡਰ ਹੁੰਦੇ ਆ।
ਹੂੰ ਜੀ
ਐਡੀ ਵੱਡੀ ਕੌਮ ਆ ਖਾਲਸਾ ਪੰਥ, ਇਹਦਾ ਕੈਲੰਡਰ ਹੋਣਾ ਜ਼ਰੂਰੀ ਆ, ਪਰ ਕਾਹਲੀ 'ਚ ਨਹੀਂ।
ਜੀ।
ਬਹੁਤ ਸਾਰੇ ਅਜੇ ਰਹਿੰਦੇ ਸੀ ਮਸਲੇ, ਕੋਈ ਸ਼ੱਕ ਸ਼ੁਬੇ ਜਿਹੜੇ ਸੀ ਉਹ ਵੀ ਚਲੋ ਸਾਰਿਆਂ ਦੇ ਦੂਰ ਕਰ ਦਿੰਦੇ, ਸਾਰਿਆਂ ਦੀ ਤਸੱਲੀ ਕਰਾ ਲੈਂਦੇ। ਸਾਲ ਵੀ ਜੇ ਹੋਰ ਲੱਗ ਜਾਂਦਾ, ਜਿੱਥੇ ਇੰਨੇ ਇੰਨੇ ਸੌ ਸਾਲ ਨਹੀਂ ਅਸੀਂ ਕਰ ਸਕੇ, ਜੇ ਸਾਲ ਹੋਰ ਲੱਗ ਜਾਂਦਾ ਤੇ ਸਾਰੀ ਦੁਬਿਧਾ ਮੁੱਕ ਜਾਂਦੀ। ਇੱਕ ਤਾਂ ਇਹ ਗੱਲ ਸੀ ਜੀ। ਦੂਜਾ ਜਿਹੜੇ ਕਿੰਤੂ ਪਰੰਤੂ ਕਰਨ ਵਾਲੇ ਸਾਧ ਸਾਹਿਬ, ਉਹਨਾਂ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਨਿਰੁੱਤਰ ਨਹੀਂ, ਉਹਨਾਂ ਨੂੰ ਉਹਨਾਂ ਦੀ ਤਸੱਲੀ ਨਹੀਂ ਕਰਵਾ ਸਕਦੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰ ਡਿਊਟੀ ਇਹ ਹੁੰਦੀ ਵੀ ਉਹਨਾਂ ਨੇ ਜੋ ਮਰਜ਼ੀ ਤੁਸੀਂ ਸਹੀ ਕਰ ਲਓ, ਉਹਨਾਂ ਨੇ ਕੋਈ ਨਾ ਕੋਈ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਨਾ ਹੁੰਦਾ, ਉਹਨਾਂ ਦਾ ਸੁਭਾਅ ਬਣ ਚੁੱਕਾ ਹੈ, ਜਾਂ ਉਹਨਾਂ ਦੇ ਪਿੱਛੇ ਕੋਈ ਹੋਰ ਤਾਰ ਹਿਲਾਉਣ ਵਾਲਾ ਹੁੰਦਾ, ਤਾਂ ਕਿ ਏਕਤਾ ਨਾ ਹੋਵੇ। ਦੇਖੋ ਕਈ ਮਸਲੇ ਅਜੇ ਤੱਕ ਪੰਥ ਵਿੱਚ ਤੁਰੇ ਆਉਂਦੇ ਆ, ਉਹ ਖੜੇ ਕੀਤੇ ਗਏ, ਪਰ ਹੈ ਨਹੀਂ ਮਸਲਾ ਕੋਈ ਵੀ। ਮੂਲ ਮੰਤਰ ਦੀ ਗੱਲ ਹੈ, ਮੂਲ ਮੰਤਰ ਜੇ ਕੋਈ ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ ਇੱਕ ਓੰਕਾਰ ਤੋਂ ਲੈ ਕੇ ਸਤਿਗੁਰ ਪ੍ਰਸਾਦ ਗੁਰਪ੍ਰਸਾਦ ਤੱਕ ਪੜ੍ਹਦੇ ਆ ਤਾਂ ਉਹਨਾਂ ਨੂੰ ਨਮਸਕਾਰ ਕਰਨੀ ਚਾਹੀਦੀ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਗਲਤ ਥੋੜ੍ਹਾ ਆ ਜੀ, ਹੈ ਨਾ ਜੀ। ਜਿਹੜੇ ਬਿਲਕੁਲ ਨਹੀਂ ਪੜ੍ਹਦੇ ਉਹਨਾਂ ਨਾਲੋਂ ਤਾਂ ਚੰਗੇ ਆ ਜੀ। ਜੇ ਪੁਰਾਤਨ ਮਰਜ਼ਾਦਾ ਅਨੁਸਾਰ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਦੇ ਆ, ਉਹ ਵੀ ਗਲਤ ਨਹੀਂ ਕਹਿ ਸਕਦੇ, ਉਹਨਾਂ ਨੂੰ ਲਿਖਿਆ ਹੀ ਪੜ੍ਹਦੇ ਆ। ਜ਼ਿਆਦਾ ਪੜ੍ਹਾਂਗੇ ਜ਼ਿਆਦਾ ਫਾਇਦਾ ਹੋਊਗਾ। ਜੇ ਗੁਰਪ੍ਰਸਾਦ ਤੱਕ ਵੀ ਪੜ੍ਹਦੇ ਆ ਉਹ ਵੀ ਠੀਕ ਆ, ਪਰ ਇਹ ਖੜਾ ਕਰ ਦਿੱਤਾ ਗਿਆ। ਜੇ ਸਿੱਖ ਨੂੰ ਸਾਢੇ ਪੰਜ ਸੌ ਸਾਲ 'ਚ ਮੂਲ ਮੰਤਰ ਦਾ ਹੀ ਨਹੀਂ ਪਤਾ ਲੱਗਾ ਅਜੇ ਤੱਕ ਵੀ ਸਾਡਾ ਮੂਲ ਮੰਤਰ ਕਿਹੜਾ, ਤਾਂ ਇਹਦਾ ਮਤਲਬ ਅਸੀਂ ਉੱਥੇ ਹੀ ਹਾਲੇ ਖੜ੍ਹੇ ਹਾਂ।
ਮੈਂ ਬਿਲਕੁਲ ਮੈਂ ਵੀ ਇਸੇ ਸਵਾਲ ਤੇ ਆਉਣਾ ਵੀ ਬੇਸ਼ੱਕ ਨਵੇਂ ਯੁੱਗ ਦਾ ਧਰਮ ਕਿਹਾ ਜਾ ਰਿਹਾ ਹੈ, ਹੋਰ ਕਈ ਗੱਲਾਂ ਦੇ ਵਿੱਚ ਇਹ ਕੌਮ ਜਿਹੜੀ ਹੈ ਉਹ ਮੋਹਰੀ ਰੋਲ ਅਦਾ ਕਰਦੀ ਹੈ, ਵਿਦੇਸ਼ਾਂ ਦੇ ਵਿੱਚ ਚੰਗੀਆਂ ਪੋਸਟਾਂ ਤੇ ਸਿੱਖ ਬੈਠੇ ਨੇ, ਪਰ ਜੇਕਰ ਆਪਣੇ ਗਰਾਊਂਡ ਰਿਐਲਿਟੀ ਤੇ ਦੇਖੀਏ ਤਾਂ ਇੰਨੀ ਐਸੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਹੀ ਅਸੀਂ ਉਲਝੇ ਪਏ ਹਾਂ ਕਿ ਆਉਣ ਵਾਲੀ ਪਨੀਰੀ ਦੇ ਲਈ ਸ਼ਾਇਦ ਇਹ ਜਿਹੜੀਆਂ ਉਹ ਕੰਧਾਂ ਖੜੀਆਂ ਹੋ ਸਕਦੀਆਂ ਨੇ। ਇਹ ਤੋਂ ਕਿਵੇਂ ਅਸੀਂ ਜਿਹੜਾ ਉਹ ਬਚੀਏ?
ਆਉਣ ਵਾਲੀ ਪੀੜ੍ਹੀ ਲਈ ਤਾਂ ਅਸੀਂ ਬਹੁਤ ਅਵੇਸਲੇ ਹੋ ਗਏ।
ਹੂੰ
ਅਵੇਸਲੇ ਹੋ ਗਏ, ਇਹ ਆਸ ਰੱਖ ਕੇ ਵੀ ਸਾਡੇ ਖੇਤ ਦੀ ਕੋਈ ਰਾਖੀ ਕਰੇ। ਜੇ ਸਾਹਮਣੇ ਸਾਡਾ ਖੇਤ ਉੱਜੜਦਾ, ਅਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ, ਕੋਈ ਆਊਗਾ, ਕੋਈ ਸੰਪਰਦਾ ਆਊ, ਕੋਈ ਸੰਤ ਆਊ, ਕੋਈ ਜਥੇਬੰਦੀ ਆਊ, ਸਾਡੇ ਖੇਤ ਦੀ ਰਾਖੀ ਕਰੂ, ਤਾਂ ਉਹ ਤਾਂ ਫਿਰ ਰੱਬ ਰਾਖਾ ਹੈ। ਉਹਦਾ ਆਪ ਹੀ ਧਿਆਨ ਕਰਨਾ ਪੈਣਾ। ਸਾਡੇ ਜਿਹੜੇ ਨੌਜਵਾਨ ਆਉਣ ਵਾਲੀ ਜਨਰੇਸ਼ਨ ਆ, ਸਾਡੇ ਅੰਸ਼ ਬੰਸ ਆ, ਉਹਨਾਂ ਨੂੰ ਜੇ ਸਹੀ ਸਾਡਾ ਮੈਸੇਜ ਸੁਨੇਹਾ ਜਾਊਗਾ ਤਾਂ ਹੀ ਉਹ ਸੰਭਾਲ ਸਕਣਗੇ, ਹੈ ਨਾ ਜੀ।
ਨਿਹੰਗ ਸਿੰਘਾਂ ਦੀ ਇੱਕ ਵਿਸ਼ੇਸ਼ ਪਹਿਚਾਣ ਤੇ ਵਿਸ਼ੇਸ਼ ਸਤਿਕਾਰ ਹੈ ਕੌਮ ਦੇ ਅੰਦਰ। ਇਸ ਗੁਲਦਸਤੇ ਦੇ ਵਿੱਚੋਂ ਇੱਕ ਐਸਾ ਫੁੱਲ ਨੇ ਨਿਹੰਗ ਸਿੰਘ, ਜਿਨ੍ਹਾਂ ਨੇ ਕੌਮ ਦੇ ਤੇ ਕਹਿ ਲਈਏ ਕਿ ਅੱਜ ਵੀ ਬੜੀ ਵੱਡੀ ਜਿਹੜੀ ਸਤਿਕਾਰ ਦੀ ਨਿਗਾਹ ਦੇ ਨਾਲ ਵੇਖਿਆ ਜਾਂਦਾ ਹੈ। ਪਿਛਲੇ ਦਿਨੀ ਇੱਕ ਘਟਨਾਕ੍ਰਮ ਵਾਪਰਿਆ, ਸਾਰੀ ਸੰਗਤ ਉਸ ਤੋਂ ਜਾਣੂ ਹੈ, ਸੁਲਤਾਨਪੁਰ ਲੋਧੀ। ਪਰ ਬਾਬਾ ਜੀ, ਮੇਰਾ ਇੱਕ ਸਵਾਲ ਇਹ ਹੈ ਕਿ ਅੱਜ ਵੀ ਇੰਨੀਆਂ ਸਹੂਲਤਾਂ ਦੇ ਬਾਵਜੂਦ ਇਹ ਭਰਾ ਮਾਰੂ ਜੰਗ ਜਿਹੜੀ ਹੈ, ਖਾਸ ਤੌਰ ਤੇ ਜਿੰਨੇ ਵੀ ਦਲ ਪੰਥ ਨੇ, ਕਿਸੇ ਇੱਕ ਦਲ ਦਾ ਨਾਮ ਨਹੀਂ ਲੈਂਦਾ, ਆਪਸ ਦੇ ਵਿੱਚ ਇਹ ਖਿੱਚੋਤਾਣ, ਕਿਉਂਕਿ ਜੇ ਅਸੀਂ ਆਪ ਹੀ ਇਸ ਤੋਂ ਬਾਹਰ ਨਹੀਂ ਨਿਕਲਾਂਗੇ ਤੇ ਲੋਕਾਂ ਨੂੰ ਕੀ ਸੁਨੇਹਾ ਦੇਵੇਗਾ? ਇਹ ਕਿਵੇਂ ਜਿਹੜਾ ਇਸ ਤੋਂ ਅਸੀਂ ਜਿਹੜਾ ਉਹ ਬਚ ਸਕਦੇ ਹਾਂ?
ਪੁਰਾਤਨ ਜਿਹੜੇ ਰਹਿਤਨਾਮੇ ਆ ਉਹ ਪੰਜ ਆ, ਪ੍ਰਮਾਣਿਕ ਜਿਹੜੇ ਗੁਰੂ ਸਾਹਿਬ ਜੀ ਦੇ ਵੇਲੇ ਸਤਿਗੁਰੂ ਜੀ ਦੇ ਹਜ਼ੂਰੀ ਸਿੱਖਾਂ ਨੇ ਲਿਖੇ, ਉੱਦਾਂ ਦਾ ਬਵੰਜਾ ਤਰਵੰਜਾ ਰਹਿਤਨਾਮੇ ਆ। ਪਰ ਜਿਹੜੇ ਗੁਰੂ ਸਾਹਿਬ ਜੀ ਨੂੰ ਗੁਰੂ ਕੇ ਸਿੱਖ ਬੇਨਤੀ ਕਰਕੇ ਪੁੱਛਦੇ ਰਹੇ ਤਾਂ ਗੁਰੂ ਸਾਹਿਬ ਜੀ ਬਚਨ ਕਰਦੇ ਰਹੇ। ਫਿਰ ਉਹ ਗੁਰਸਿੱਖ ਭਾਈ ਦਇਆ ਸਿੰਘ ਜੀ, ਭਾਈ ਚੌਪਾ ਸਿੰਘ ਜੀ, ਭਾਈ ਦੇਸਾ ਸਿੰਘ ਜੀ, ਭਾਈ ਪ੍ਰਹਿਲਾਦਾ ਸਿੰਘ ਜੀ, ਭਾਈ ਨੰਦ ਲਾਲ ਸਿੰਘ ਜੀ, ਉਹਨਾਂ ਨੇ ਆਪਣੇ ਅੱਖਰਾਂ 'ਚ ਲਿਖੇ। ਉਹ ਖਾਲਸੇ ਦਾ ਸੰਵਿਧਾਨ ਆ, ਨਿਯਮ ਉਪਨਿਯਮ ਆ, ਉਹਦੇ 'ਚ ਇੱਕ ਬਚਨ ਲਿਖਿਆ ਵੀ ਸਿੰਘ ਸਿੰਘ ਤੇ ਵਾਰ ਨਾ ਕਰੇ, ਸਿੰਘ ਸਿੰਘ ਦੀ ਨਿੰਦਿਆ ਨਾ ਕਰੇ, ਸਿੰਘ ਸਿੰਘ ਦਾ ਬੁਰਾ ਨਾ ਸੋਚੇ। ਇੱਥੋਂ ਖੁੰਝ ਗਿਆ ਜੀ।
ਤੇ ਮੰਨਦੇ ਹੋ ਵੀ ਇਸ ਦੇ ਪਿੱਛੇ ਮੇਨ ਜਿਹੜਾ ਅਸਲ ਕਾਰਨ ਕੀ ਹੈ ਖੁੰਝਣ ਦਾ?
ਖੁੰਝਣ ਦਾ ਕਾਰਨ ਇਹ ਆ, ਦੋ ਗੱਲਾਂ ਹੈ ਜੀ। ਇੱਕ ਤਾਂ ਗੁਰੂ ਕੇ ਸਿੱਖ ਦਾ ਨਿਤਨੇਮ ਨਾ ਟੁੱਟੇ, ਉਹਦਾ ਆਪਣੇ ਬਲ ਸ਼ਕਤੀ ਨਾਲ ਨਹੀਂ ਗੁਰੂ ਕਾ ਸਿੱਖ ਕਾਇਮ ਰੱਖ ਸਕਦਾ, ਗੁਰੂ ਜੀ ਦੀ ਕਿਰਪਾ ਨਾਲ, ਕਿਉਂਕਿ ਹਰ ਜਗ੍ਹਾ ਹਰ ਕਾਰਜ ਵਿੱਚ ਗੁਰਪ੍ਰਸਾਦ ਦੀ ਲੋੜ ਆ। ਸਤਿਗੁਰੂ ਜੀ ਵੀ ਜਦੋਂ ਪ੍ਰਵਚਨ ਆਪਣਾ ਪ੍ਰਾਰੰਭ ਕਰਦੇ ਤਾਂ ਪਹਿਲਾਂ ਲਿਖਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਲਗੀਧਰ ਪਿਤਾ ਜੀ ਚਾਚਰੀ ਛੰਦ ਤਾ ਪ੍ਰਸਾਦ, ਭੁਜੰਗ ਪ੍ਰਯਾਤ ਛੰਦ ਤਾ ਪ੍ਰਸਾਦ, ਤਾ ਪ੍ਰਸਾਦ ਤੇ ਗੁਰ ਪ੍ਰਸਾਦ ਦੇ ਇੱਕੋ ਹੀ ਭਾਵ ਆ। ਹਰੇਕ ਕਾਰਜ ਦੇ ਅੰਦਰ ਗੁਰੂ ਕੇ ਸਿੱਖ ਨੂੰ ਗੁਰਪ੍ਰਸਾਦ ਦੀ ਲੋੜ ਆ, ਪਰ ਇੱਕ ਰਹਿਤ ਦੂਜਾ ਨਿਤਨੇਮ ਸਿੱਖ ਦਾ ਟੁੱਟਣਾ ਨਹੀਂ ਚਾਹੀਦਾ। ਸਾਡੇ ਲਈ ਮੀਲ ਪੱਥਰ ਗੁਰੂ ਕੇ ਸਿੱਖਾਂ ਨੇ ਗੱਡੇ, ਆਰੇ ਥੱਲੇ ਬੈਠ ਕੇ ਵੀ ਜਪਜੀ ਸਾਹਿਬ ਪੜ੍ਹਿਆ ਜੀ, ਬੰਦ ਬੰਦ ਕੱਟਦਿਆਂ ਹੋਇਆਂ ਨੇ ਵੀ ਸੁਖਮਨੀ ਸਾਹਿਬ ਪੜ੍ਹਿਆ ਜੀ। ਉਹ ਸਾਡੇ ਲਈ ਮੀਲ ਪੱਥਰ ਗੱਡੇ ਤੇ ਗੁਰੂ ਕਾ ਸਿੱਖ ਜੇ ਆਰੇ ਨਾਲ ਵੀ ਚੀਰ ਹੁੰਦਾ ਹੋਵੇ ਤਾਂ ਵੀ ਆਪਣਾ ਬਾਣੀ ਨਾ ਛੱਡੇ, ਨਿਤਨੇਮ ਨਾ ਛੱਡੇ। ਜੇ ਗੁਰੂ ਕੇ ਸਿੱਖ ਦਾ ਨਿਤਨੇਮ ਢਿੱਲਾ ਹੋ ਜਾਏ, ਰਹਿਤ ਢਿੱਲੀ ਹੋ ਜਾਏ, ਫਿਰ ਮਨਮਤ ਵਿੱਚ ਪ੍ਰਵੇਸ਼ ਕਰ ਜਾਂਦੀ ਆ। ਪਿੱਛੇ ਰੱਸੀਆਂ ਖਿੱਚਣੇ ਵਾਲੇ ਤਾਂ ਹੁੰਦੇ ਹੀ ਆ ਹੋਰ ਬੰਦੇ।
ਕੌਮ ਮਾਘੀ ਦਾ ਦਿਹਾੜਾ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀ ਹੈ। ਦੇਸ਼ ਦੇ ਵਿੱਚ ਹਰ ਥਾਂ ਗੁਰੂ ਘਰਾਂ ਦੇ ਵਿੱਚ ਤੇ ਜਿਹੜੀ ਉਹ ਭਜਨ ਬੰਦਗੀ ਦੇ ਪ੍ਰਤਾਪ ਜਿਹੜੇ ਨੇ ਉਹ ਹੋ ਰਹੇ ਨੇ। ਸੋ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਮਾਘੀ ਦੀ ਸਿੱਖ ਪੰਥ ਦੇ ਵਿੱਚ ਮਹੱਤਤਾ, ਖਾਸ ਤੌਰ ਤੇ ਨਿਹੰਗ ਸਿੰਘ ਦਲ ਜਿਹੜੇ ਨੇ ਉਹ ਬੜੀ ਵੱਡੀ ਪੱਧਰ ਤੇ ਮਨਾਉਂਦੇ ਨੇ ਤੇ ਇਸ ਸਥਾਨ ਤੇ ਜਿਹੜੀਆਂ ਸ਼ਹਿਬਰਾਂ ਲੱਗਦੀਆਂ ਨੇ ਵੱਡੀ ਵੱਡੀ ਪੱਧਰ ਤੇ ਸੰਗਤਾਂ ਆਉਂਦੀਆਂ ਨੇ। ਮਾਘੀ ਦਾ ਇਤਿਹਾਸ BABA NIHAL SINGH JI ਦੀ ਜ਼ੁਬਾਨੀ ਜਿਹੜਾ ਉਹ ਜਾਣਨਾ ਚਾਹਾਂਗੇ।
ਅਸਲ 'ਚ ਜਿੱਦਾਂ ਗੁਰੂ ਸਾਹਿਬ ਜੀ ਦੇ ਬਚਨ ਆ, ਮਾਘ ਮੱਜਣ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਇਹ ਸਾਰਾ ਸ਼ਬਦ ਮਾਘੀ ਦਾ ਜੋੜ ਮੇਲਾ ਜਿਹੜਾ ਸੀ ਅਸਲ 'ਚ ਚਾਲੀ ਮੁਕਤੇ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਜੀ ਸ੍ਰੀ ਮੁਕਤਸਰ ਸਾਹਿਬ। ਉਸੇ ਲੜੀ ਦੇ ਵਿੱਚ ਜਿੱਦਾਂ ਗੁਰਦੁਆਰਾ ਹਰੀਆ ਬੇਲਾ ਸਾਹਿਬ ਪੁਰਾਤਨ ਸਮੇਂ ਤੋਂ ਕਈ ਸੌ ਸਾਲ ਤੋਂ ਇਹ ਸਾਲਾਨਾ ਜੋੜ ਮੇਲਾ ਮੁਕਤਸਰ ਸਾਹਿਬ ਦੇ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਮਾਘੀ ਦਾ ਜੋੜ ਮੇਲਾ ਕਹਿ ਲਓ, ਇਹ ਮਨਾਇਆ ਜਾਂਦਾ ਜੀ। ਤੇ ਪਰ ਭਾਵੇਂ ਉਹ ਵਿਸਾਖ ਦੇ ਮਹੀਨੇ ਵਿੱਚ ਸ਼ਹੀਦੀਆਂ ਹੋਈਆਂ, ਪਰ ਸਮੁੱਚੇ ਖਾਲਸੇ ਪੰਥ ਨੇ ਕਿਸੇ ਸਮੇਂ ਹਾਲਾਤਾਂ ਨੂੰ ਦੇਖ ਕੇ, ਮੌਕੇ ਨੂੰ ਦੇਖ ਕੇ, ਸਾਰੇ ਸਮੇਂ ਨੂੰ, ਸਾਰੀਆਂ ਸਹੂਲਤਾਂ ਨੂੰ ਦੇਖ ਕੇ, ਔਕੜਾਂ ਨੂੰ ਦੇਖ ਕੇ ਇਹ ਦਿਨ ਨਿਯੁਕਤ ਕਰ ਲਿਆ ਵੀ ਉਹ ਚਾਲੀ ਮੁਕਤੇ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ। ਦੇਖੋ ਗੁਰੂ ਸਾਹਿਬ ਜੀ ਨੇ ਬਚਨ ਲਿਖੇ, ਕਹਿੰਦੇ ਗੁਰੂ ਸਾਹਿਬ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਮਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਵੈਦ ਨਾ ਭੋਰੇ ਦਾਰੂ ਲਾਏ। ਚਾਰ ਪ੍ਰਕਾਰ ਦਾ ਦੁੱਖ ਆ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਦੁੱਖ ਹੈ। ਦੂਸਰਾ ਨੰਬਰ ਦੋ ਤੇ ਭੁੱਖ ਦਾ ਦੁੱਖ ਹੈ, ਜਮਾਂ ਦੀ ਮਾਰ ਦਾ ਦੁੱਖ ਹੈ। ਕੋਈ ਸਰੀਰ ਨੂੰ ਰੋਗ ਲੱਗ ਜਾਏ, ਚਾਰ ਪ੍ਰਕਾਰ ਦਾ ਦੁੱਖ ਗਿਣਿਆ ਜਾਂਦਾ। ਭੁੱਖ ਦੇ ਦੁੱਖ ਤੋਂ ਤੰਗ ਆ ਕੇ ਉਹਨਾਂ ਨੇ ਇੱਥੋਂ ਤੱਕ ਪਹੁੰਚ ਗਏ। ਦੇਖੋ ਸਿੱਖੀ ਜਿਹੜੀ ਆ ਸਾਧ ਸਾਹਿਬ ਉਹ ਸ਼ੁਰੂ ਕਿੱਥੋਂ ਹੁੰਦੀ ਆ? ਸਿੱਖੀ ਦਾ ਪਹਿਲਾ ਕਦਮ ਕੀ ਆ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤਨ ਵੀ ਤੇ ਗੁਰੂ ਜੀ ਦਾ ਮੇਰਾ ਨਹੀਂ, ਭੇਟਾ ਕਰ ਦਿੱਤਾ। ਜੇ ਭੇਟਾ ਕਰ ਦਿੱਤਾ ਤਾਂ ਉਹ ਜਿਹੜੀ ਭੇਟਾ ਆ ਉਹਦਾ ਥੋੜ੍ਹਾ ਗੋਚਰ ਹੁੰਦਾ ਜੀ। ਜਿਹਨੂੰ ਭੇਟਾ ਕਰ ਦਿੱਤਾ ਉਹ ਜਿੱਥੇ ਮਰਜ਼ੀ ਵਰਤੇ ਜੀ, ਜਿੱਦਾਂ ਮਰਜ਼ੀ ਵਰਤੇ, ਜਿੱਦਾਂ ਮਰਜ਼ੀ ਰੱਖੇ, ਜੇ ਸੱਚੀ ਕਰ ਦਿੱਤਾ ਹੈ। ਤੇ ਮਨ ਵੀ ਗੁਰੂ ਦਾ। ਹਰੇਕ ਗੱਲ ਕਰਨ ਤੋਂ ਪਹਿਲਾਂ ਗੁਰੂ ਜੀ ਦਾ ਮਨ ਆ, ਕੋਈ ਪੁੱਠਾ ਤਾਂ ਨਹੀਂ ਸੋਚਦਾ, ਗੁਰੂ ਜੀ ਦਾ ਜਿੱਦਾਂ ਆ ਗਿਆ ਉੱਦਾਂ ਹੀ ਸੋਚਦਾ। ਤੇ ਧਨ ਜੋ ਕੁਛ ਵੀ ਹੈਗਾ ਸਾਡੇ ਕੋਲ ਉਹ ਗੁਰੂ ਜੀ ਦਾ ਸਮਝ ਕੇ ਆਪ ਪਹਿਰੇਦਾਰ ਬਣ ਕੇ ਰਹਿਣਾ ਤੇ ਹੁਕਮ ਵਿੱਚ ਖੜੇ ਹੋਣਾ। ਦੁਨੀਆ ਦੇ ਸਾਰੇ ਕੰਮ ਔਖੇ ਤੇ ਔਖੇ ਕੀਤੇ ਜਾ ਸਕਦੇ, ਸਭ ਤੋਂ ਔਖਾ ਕੰਮ ਕੀ ਆ? ਹੁਕਮ ਮੰਨਣਾ। ਜਿਨ੍ਹਾਂ ਨੇ ਹੁਕਮ ਮੰਨਿਆ ਜੀ, ਭਾਈ ਲਹਿਣਾ ਜੀ ਦੇ ਰੂਪ 'ਚ ਆਏ ਤਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਰੂਪ ਵਿੱਚ ਪ੍ਰਗਟ ਹੋਏ। ਉਹਨਾਂ ਨੇ ਸਾਡੇ ਲਈ ਮਾਰਗ ਬਣਾਇਆ ਪਿਆ ਕਿ ਸਿੱਖ ਨੇ ਹੁਕਮ ਕਿੱਦਾਂ ਮੰਨਣਾ। ਸੋ ਜਿਨ੍ਹਾਂ ਨੇ ਜਿਹੜੇ ਸਿਦਕ ਸੀ ਸਿੱਖੀ ਤੇ ਸਿੱਖੀ ਤੇ ਸਿਦਕ ਦੋ ਚੀਜ਼ਾਂ ਹੈ। ਜੇ ਸਿੱਖ ਕੋਲ ਸਿੱਖੀ ਤਾਂ ਹੋਵੇ, ਸਿਦਕ ਨਾ ਹੋਵੇ ਫਿਰ ਡੋਲ ਜਾਂਦਾ। ਜਿਹਨਾਂ ਕੋਲ ਸਿਦਕ ਸੀ ਉਹ ਕਹਿੰਦੇ ਸਾਰੇ ਚਾਹੇ ਜੰਗ 'ਚ ਭੇਜ ਕੇ ਸ਼ਹੀਦ ਕਰਵਾ ਦਿਓ, ਚਾਹੇ ਭੁੱਖੇ ਰੱਖ ਕੇ ਸ਼ਹੀਦ ਕਰਵਾ ਦਿਓ, ਸਾਡਾ ਤਾਂ ਸਰੀਰ ਹੈ ਹੀ ਨਹੀਂ, ਨਾ ਸਾਡਾ ਮਨ ਹੈ। ਤੇ ਕਈ ਵਾਰੀ ਘਾਟ ਆ ਜਾਂਦੀ ਆ। ਤੇ ਪਰ ਦੇਖੋ ਜਿੱਦਾਂ ਕਹਿੰਦੇ ਪੁੱਤ ਕਪੁੱਤ ਭਾਵੇਂ ਹੋ ਜਾਣ, ਮਾਪੇ ਕਮਾਪੇ ਨਹੀਂ ਹੁੰਦੇ। ਹੋਸ਼ ਆ ਗਈ, ਠੋਕਰ ਲੱਗੀ, ਹੋਸ਼ ਆ ਗਈ ਤੇ ਸਿਰੇ ਤੇ ਜਦੋਂ ਗਏ, ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ ਪਾਤਸ਼ਾਹ। ਯੁੱਧ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਥੇਦਾਰ ਭਾਈ ਮਹਾ ਸਿੰਘ ਜੀ ਨੂੰ ਆ ਕੇ ਉਹ ਰੂਹਾਂ ਕਹਿੰਦੀਆਂ ਸ਼ਹੀਦ ਰੂਹਾਂ, ਕਿਉਂਕਿ ਸ਼ਹੀਦ ਨੇ ਹੋਰ ਪਾਸੇ ਕਿਤੇ ਜਾਣਾ ਨਹੀਂ ਹੁੰਦਾ, ਕਿਸੇ ਜੂਨ 'ਚ ਨਹੀਂ ਪੈਣਾ, ਕੋਈ ਲੇਖਾ ਜੋਖਾ ਨਹੀਂ ਹੁੰਦਾ, ਸਿੱਧਾ ਸੱਚਖੰਡ ਨੂੰ ਜਾਂਦਾ। ਕਹਿੰਦੇ ਜਦੋਂ ਅਸੀਂ ਜਾਂਦੇ ਹਾਂ ਦਰਵਾਜ਼ੇ ਬੰਦ ਹੈ, ਮੋਹਰੇ ਲਿਖਿਆ ਸਾਹਮਣੇ ਦਰਵਾਜ਼ੇ ਦੇ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਤੇ ਮੁੜ ਆਉਂਦੇ, ਕੀ ਕਰੀਏ? ਉਹ ਬਣਾਓ। ਪਾਤਸ਼ਾਹ ਪਹੁੰਚੇ, ਪੁੱਛਿਆ ਕੀ ਚਾਹੀਦਾ? ਕਹਿੰਦੇ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲ ਲਾਰਿਓ। ਉਹ ਟੁਕੜਾ ਜਿਹਾ ਜਿਹੜਾ ਸਾਤੋਂ ਭੁੱਲ ਗਏ ਸੀ ਉਹ ਪਾੜ ਦਿਓ, ਕਿਉਂਕਿ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਤਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੈ। ਟੂਟੀ ਗਣਨ ਹਾਰ ਗੋਪਾਲ ਸਰਬ ਜੀ ਆਪੇ ਪ੍ਰਤਪਾਲ। ਜੈਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਾ। ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਅਸੀਂ ਤਾਂ ਲੇਖਿਆ ਕਤੇ ਨ ਛੂਟੀਐ, ਖੈਰ ਖੈਰ ਭੋਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜੇ ਕਿਤੇ ਰਹਿਤ ਤੋਂ ਖੁੰਝ ਗਏ, ਨਿਤਨੇਮ ਤੋਂ ਖੁੰਝ ਗਏ, ਸਿੱਖੀ ਤੋਂ ਦੂਰ ਚਲ ਗਏ, ਜੀਵਨ ਜ਼ਿੰਦਗੀ ਦਾ ਸਮਾਂ ਰਹਿੰਦਿਆਂ ਰਹਿੰਦਿਆਂ ਬਦਾਵਾ ਪੜਾ ਲਈਏ, ਮੁੱਖ ਉਜਲਾ ਹੋ ਜੂ, ਕਿਤੇ ਗਾਹਾਂ ਸਤਿਗੁਰੂ ਜੀ ਦੇ ਚਰਨਾਂ 'ਚ ਥਾਂ ਮਿਲ ਜਾਊ। ਇਹ ਬੇਨਤੀ ਹੈ।
ਤੇ ਅਖੀਰ ਦੇ ਵਿੱਚ ਜਾਂਦੇ ਜਾਂਦੇ ਸਮੁੱਚੀ ਕੌਮ ਨੂੰ, ਸਿੱਖ ਕੌਮ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਯੁੱਗ ਦੇ ਵਿੱਚ ਜੋ ਘਟਨਾਕ੍ਰਮ ਵਾਪਰ ਰਹੇ ਨੇ, ਜਾਂ ਸਾਰਿਆਂ ਨੂੰ ਲੈ ਕੇ ਇੱਕ ਮੁੱਠ ਜਿਹੜਾ ਕੌਮ ਹੋਵੇ, ਆਖਰੀ ਸੁਨੇਹਾ?
ਦੇਖੋ, ਆਪਾਂ ਰੋਜ਼ ਪੜ੍ਹਦੇ ਖੜੇ ਹੋ ਕੇ ਗੁਰੂ ਸਾਹਿਬ ਦੇ ਸਨਮੁਖ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪੜ੍ਹਨਾ ਹੋਰ ਗੱਲ ਆ, ਮੰਨਣਾ ਹੋਰ ਗੱਲ ਆ। ਜੇ ਸੱਚੀ ਸਿੱਖ ਮੰਨ ਲਵੇ ਵੀ ਪ੍ਰਗਟ ਗੁਰਾਂ ਕੀ ਦੇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਨੂੰ ਪੁੱਛਣਾ ਵੀ ਕੀ ਕਰਨਾ।
ਹੈ ਨਾ। ਹੋਰ ਜਿੱਥੇ ਮਰਜ਼ੀ ਜੋ ਮਰਜ਼ੀ ਲਿਖਿਆ ਹੋਵੇ, ਸਾਡਾ ਇਤਿਹਾਸ ਸਾਡੀ ਜਿੰਦ ਜਾਨ ਆ, ਸਾਡਾ ਵਿਰਸਾ ਆ, ਸਾਨੂੰ ਉਹ 'ਚੋਂ ਪ੍ਰੇਰਨਾ ਮਿਲਦੀ ਆ। ਪਰ ਜੇ ਕਿਤੇ ਇਤਿਹਾਸ 'ਚ ਕੁਛ ਹੋਰ ਲਿਖਿਆ ਤਾਂ ਗੁਰੂ ਸਾਹਿਬ ਜੀ ਉਹ ਆਗਿਆ ਨਹੀਂ ਦਿੰਦੇ, ਤਾਂ ਤੁਹਾਨੂੰ ਨੰਬਰ ਵਨ 'ਤੇ ਸਤਿਗੁਰੂ ਜੀ ਦੇ ਹੁਕਮ ਨੂੰ ਰੱਖਣਾ ਪਊਗਾ। ਇਸ ਕਰਕੇ ਇਸ ਵੇਲੇ ਲੋੜ ਆ ਹਉਮੈ ਛੱਡ ਦੇਣੀ ਚਾਹੀਦੀ ਹੈ। ਹਉਮੈ ਕੰਧ ਬਣੀ ਆ ਨਾ, ਭਰਾਵਾਂ ਭਰਾਵਾਂ 'ਚ ਬਣ ਜਾਂਦੀ ਆ, ਸੰਪਰਦਾਵਾਂ ਜਥੇਬੰਦੀਆਂ 'ਚ ਬਣ ਜਾਂਦੀ ਆ, ਕੌਮਾਂ 'ਚ ਬਣ ਜਾਂਦੀ ਆ। ਹਉਮੈ ਦੀ ਗੱਲ ਆ, ਮੈਂ ਬੜਾ ਆ ਜੀ, ਮੇਰੇ 'ਚ ਜ਼ਿਆਦਾ ਤਾਕਤ ਆ ਜੀ, ਮੈਂ ਫਲਾਣੇ ਨੂੰ ਐ ਕਰ ਲਓ ਜੀ, ਉਹ ਮੈਨੂੰ ਐ ਕਰਕੇ ਦਿਖਾ ਲੈ ਜੀ। ਛੱਡ ਦਿਓ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠ ਕੇ ਇਸ ਵੇਲੇ ਚਾਰ ਚੁਫੇਰੇ।
ਬਾਬਾ ਨਿਹਾਲ ਸਿੰਘ ਹੋਰਾਂ ਨੇ ਬਹੁਤ ਚੰਗੀ ਜਿਹੜੀ ਵਾਰਤਾ ਹੈ ਉਹ ਸਾਡੇ ਨਾਲ ਸਾਂਝੀ ਕੀਤੀ ਹੈ, ਕੌਮ ਨੂੰ ਸੁਨੇਹਾ ਦਿੱਤਾ ਹੈ ਤੇ ਅੱਜ ਜਿਨ੍ਹਾਂ ਕੁਰੀਤੀਆਂ ਦੇ ਵਿੱਚ ਇਹ ਕੌਮ ਫਸੀ ਹੋਈ ਹੈ ਜਾਂ ਕਹਿ ਲਈਏ ਕਿ ਜਿਨ੍ਹਾਂ ਕੁਰੀਤੀਆਂ ਕਰਕੇ ਅਸੀਂ ਅੱਗੇ ਨਹੀਂ ਵੱਧ ਪਾ ਰਹੇ, ਉਸ ਦੇ ਬਾਰੇ ਵੀ ਬੜਾ ਖੁੱਲ੍ਹ ਕੇ ਇੱਕ ਚੰਗੀ ਸੇਧ ਜਿਹੜੀ ਹੈ ਉਹ ਪੰਥ ਦੀ ਮਹਾਨ ਹਸਤੀ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਹੋਰਾਂ ਨੇ ਸਾਡੇ ਨਾਲ ਸਾਂਝੀ ਕੀਤੀ ਤੇ ਇੱਕ ਚੰਗਾ ਉਪਦੇਸ਼ ਵੀ ਜਿਹੜਾ ਉਹ ਦਿੱਤਾ ਹੈ। ਤੇ ਸਾਡੀ ਵੀ ਇਹ ਆਸ ਹੈ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ ਕਿ ਬਾਬਾ ਨਿਹਾਲ ਸਿੰਘ ਹੋਰਾਂ ਦੀਆਂ ਜੋ ਕੌਮ ਪ੍ਰਤੀ ਸੇਵਾਵਾਂ ਨੇ ਉਹਨਾਂ ਨੂੰ ਜਿਹੜਾ ਉਹ ਇਸੇ ਤਰ੍ਹਾਂ ਜਾਰੀ ਰੱਖਣ ਤੇ ਗੁਰੂ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਜਿਹੜੀ ਉਹ ਬਖਸ਼ਦੇ ਰਹਿਣ। ਹੁਣ ਮੈਨੂੰ ਪਰਮਜੀਤ ਸਿੰਘ ਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਲਈ ਤੁਸੀਂ ਇਸੇ ਤਰ੍ਹਾਂ ਬਣੇ ਰਹੋ A B P Sanjha ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।